ਜੇਕਰ ਤੁਸੀਂ ਵੀ ਹੋ SBI ਬੈਂਕ ਦੇ ਗਾਹਕ ਤਾਂ ਇੱਕ ਖਾਸ ਖਬਰ ਸਿਰਫ ਤੁਹਾਡੇ ਵਾਸਤੇ ਬਿਨਾ ਇੰਟਰਸਟ ਦੇ ਬਿਨਾ ਪ੍ਰੋਸੈਸਿੰਗ ਫੀਸ ਦੇ ਬਿਨਾ ਕਾਗਜ਼ਾਂ ਦੇ ਬਿਨਾ ਗਰਾਂਟਰ ਦੇ ਤੁਹਾਨੂੰ ਹੁਣ 20 ਲੱਖ ਰੁਪਏ ਤੱਕ ਦਾ ਲੋਨ ਜਿਹੜਾ ਬਹੁਤ ਹੀ ਜਲਦੀ ਮਿਲ ਸਕਦਾ ਹੈ ਐਸਬੀਆ ਦੇ ਵੱਲੋਂ ਆਪਣੇ ਗਾਹਕਾਂ ਵਾਸਤੇ ਦੀਵਾਲੀ ਤੋਂ ਪਹਿਲਾਂ ਪਹਿਲਾਂ ਇੱਕ ਵੱਡਾ ਤੋਹਫਾ ਜਾਰੀ ਕੀਤਾ ਗਿਆ ਤੇ ਇਸ ਤੋਹਫੇ ਦੇ ਵਿੱਚ ਤੁਹਾਨੂੰ ਪੂਰੇ 20 ਲੱਖ ਰੁਪਏ ਤੱਕ ਦਾ ਲੋਨ ਮਿਲ ਸਕਦਾ ਉਹ ਵੀ ਬਿਨਾ ਕਿਸੇ ਗਰਾਂਟਰ ਦੇ ਯਾਨੀ ਕਿ ਤੁਹਾਨੂੰ ਹੁਣ ਗਵਾਹ ਦੀ ਲੋੜ ਨਹੀਂ ਤੁਹਾਨੂੰ ਬਹੁਤ ਹੀ ਘੱਟ ਕਾਗਜ਼ਾਂ ਦੇ ਉੱਤੇ ਬਹੁਤ ਹੀ ਘੱਟ ਸਮਾਂ ਬਰਬਾਦ ਕੀਤੀਆਂ ਤੇ ਨਾਲ ਕੀ ਨਾਲ ਬਹੁਤ ਹੀ ਸੌਖੇ ਤਰੀਕੇ ਦੇ ਨਾਲ ਹੁਣ ਤੁਹਾਨੂੰ ਸਬੀ ਬੀ ਆਈ ਬੈਂਕ ਦੇ ਵਿੱਚੋਂ 20 ਲੱਖ ਰੁਪਏ ਦਾ ਲੋਨ ਮਿਲ ਜਾਏਗਾ ਕਿਸ ਤਰੀਕੇ ਦੇ ਨਾਲ ਤੁਸੀਂ ਇਸ ਲੋਨ ਵਾਸਤੇ ਪਾਈ ਕਰ ਸਕਦੇ ਹੋ ਪੂਰੀ ਜਾਣਕਾਰੀ ਦਮਾਂਗੇ ਵੀਡੀਓ ਦੇ ਮਾਧਿਅਮ ਦੇ ਨਾਲ ਇਸ ਕਰਕੇ ਵੀਡੀਓ ਦੇ ਆਖਿਰ ਤੱਕ ਜੁੜੇ ਰਹੋ ਦਰਸਲ ਦੇਸ਼ ਦਾ ਸਭ ਤੋਂ ਵੱਡਾ ਬੈਂਕ ਭਾਰਤੀ ਸਟੇਟਮੈਂਟ ਯਾਨੀ ਕਿ ਐਸਪੀਆਈ ਸੈਲਰੀਡ ਕਲਾਸ ਦੇ ਲੋਕਾਂ ਵਾਸਤੇ ਪਰਸਨਲ ਲੋਨ ਦਾ ਇੱਕ ਸ਼ਾਨਦਾਰ ਆਫਰ ਲੈ ਕੇ ਆਇਆ ਹੈ ਬੈਂਕ ਦੀ ਅਫੀਸ਼ੀਅਲ ਵੈਬਸਾਈਟ ਦੇ ਮੁਤਾਬਕ ਤੁਸੀਂ 31 ਜਨਵਰੀ 2024 ਤੱਕ ਬਿਨਾਂ ਕਿਸੇ ਪ੍ਰੋਸੈਸਿੰਗ ਫੀਸ ਦੇ ਪਰਸਨਲ ਲੋਨ ਵਾਸਤੇ ਅਪਲਾਈ ਕਰ ਸਕਦੇ ਹੋ ਇਹ ਪਰਸਨਲ ਲੋਨ ਵਿਆਜਾਂ ਛੁੱਟੀ ਅਚਾਨਕ ਆਈ ਐਮਰਜੈਂਸੀ ਜਾਂ ਫਿਰ ਪਲਾਨ ਕੀਤੀ ਗਈ ਖਰੀਦਦਾਰੀ ਦੇ ਵਿੱਚ ਤੁਹਾਡੇ ਬਹੁਤ ਹੀ ਜ਼ਿਆਦਾ ਕੰਮ ਆਣ ਵਾਲਾ ਤੁਸੀਂ ਐਸਪੀਆਈ ਤੋਂ 20 ਲੱਖ ਰੁਪਏ ਤੱਕ ਦਾ ਪਰਸਨਲ ਲੋਨ ਜਿਹੜਾ ਲੈ ਸੱਤੋ ਤਾਂ ਸੇ ਤੁਹਾਨੂੰ ਕੇਐਸਬੀਏ ਦੇ ਇਸ ਪਰਸਨਲ ਲੋਨ ਦੇ ਵਿੱਚ ਕਈ ਸਾਰੀਆਂ ਖੂਬੀਆਂ ਨੇ ਯਾਨੀ ਕਿ ਬਹੁਤ ਚੰਗਾ ਇਹ ਲੋਨ ਤੁਹਾਡੇ ਵਾਸਤੇ ਸਾਬਿਤ ਹੋ ਸਕਦਾ ਹੈ ਜੋ ਤੁਸੀਂ ਦਿਨ ਪਰ ਕੰਮ ਕਰਦੇ ਹੋਗੇ ਪੂਰਾ ਦਿਨ ਕੰਮ ਕਰਦੇ ਰਹਿੰਦੇ ਹੋ ਉਸ ਵਾਸਤੇ ਇਹ ਚੰਗਾ ਸਾਬਿਤ ਹੋ ਸਕਦਾ ਕਿਉਂਕਿ ਅਫੀਸ਼ੀਅਲ ਵੈਬਸਾਈਟ ਦੇ ਮੁਤਾਬਿਕ ਬੇਖਦ ਹੀ ਘੱਟ ਡਾਕੂਮੈਂਟ ਦੇ ਵਿੱਚ ਤੁਹਾਡਾ ਪਰਸਨਲ ਲੋਨ ਜਿਹੜਾ ਅਪਰੂਵ ਹੋ ਸਕਦਾ ਹੈ ਸਭ ਤੋਂ ਖਾਸ ਗੱਲ ਹੈ ਕਿ ਵਿਆਜ ਹਰ ਰੋਜ਼ ਕਰਦੇ ਬੈਲੈਂਸ ਤੇ ਨਾਲ ਹੀ ਲੱਗ ਹੋਏਗਾ ਇਸ ਲੋਨ ਵਾਸਤੇ ਅਪਲਾਈ ਕਰਨ ਲਈ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਹਿਡਨ ਚਾਰਜ ਯਾਨੀ ਕਿ ਛੁੱਪਿਆ ਹੋਇਆ ਖਰਚ ਨਹੀਂ ਹੈ ਤੇ ਨਾਲ ਦੀ ਨਾਲ ਤੁਸੀਂ ਇਸ ਵਿੱਚ ਦੂਜਾ ਲੋਨ ਵੀ ਲੈ ਸਕਦੇ ਹੋ ਤੁਹਾਨੂੰ ਨਾ ਤਾਂ ਕਿਸੇ ਸਿਕਿਉਰਿਟੀ ਦੀ ਲੋੜ ਹੈ ਤੇ ਨਾ ਹੀ ਕਿਸੇ ਵੀ ਤਰ੍ਹਾਂ ਦੇ ਗਰੰਟਰ ਦੀ ਚਿੰਤਾ ਕਰਨ ਦੀ ਕੋਈ ਵੀ ਲੋੜ ਹੈ ਤੁਹਾਨੂੰ ਇਹ ਵੀ ਦੱਸਦੇ ਕਿ ਪੂਰੇ 20 ਲੱਖ ਰੁਪਏ ਤੱਕ ਦਾ ਤੁਹਾਨੂੰ ਲੋਨ ਮਿਲ ਸਕਦਾ ਹੈ ਐਸਬੇ ਦੇ ਮੁਤਾਬਕ ਇਸ ਆਫਰ ਦੇ ਤਹਿਤ ਤੁਸੀਂ ਘੱਟ ਤੋਂ ਘੱਟ 24000 ਅਤੇ ਮੈਕਸਿਮਮ 20 ਲੱਖ ਰੁਪਏ ਤੱਕ ਦਾ ਪਰਸਨਲ ਲੋਨ ਲੈ ਸਕਦੇ ਹੋ ਹਾਂ ਇੱਥੇ ਤੁਹਾਨੂੰ ਧਿਆਨ ਰੱਖਣਾ ਹੋਵੇਗਾ ਕਿ ਨੌਕਰੀ ਕੱਟ ਤੋਂ ਕੱਟ 1 ਸਾਲ ਹੋਣੀ ਚਾਹੀਦੀ ਹੈ ਯਾਨੀ ਕਿ ਤੁਹਾਡੇ ਕੋਲ 1 ਸਾਲ ਵਾਸਤੇ ਨੌਕਰੀ ਹੋਣੀ ਚਾਹੀਦੀ ਹੈ ਉਸ ਦੇ ਹੀ ਮੁਤਾਬਿਕ ਤੁਹਾਨੂੰ ਇਹ ਲੋਨ ਜਿਹੜਾ ਦਿੱਤਾ ਜਾਏਗਾ ਤੇ ਤੁਹਾਡੀ ਮੰਥਲੀ ਇਨਕਮ ਘੱਟੋ-ਘੱਟ 15000 ਰੁਪਏ ਜ਼ਰੂਰ ਹੋਣੀ ਚਾਹੀਦੀ ਹੈ ਤੁਸੀਂ ਇਹ ਗੱਲ ਵੀ ਯਾਦ ਰੱਖੋ ਕਿ ਜੇਕਰ ਤੁਸੀਂ SBI ਤੋਂ ਪਰਸਨਲ ਲੋਨ ਲੈਣਾ ਚਾਹੁੰਦੇ ਹੋ ਤਾਂ ਤੁਹਾਡਾ SBI ਦੇ ਵਿੱਚ ਸੈਲਰੀ ਅਕਾਊਂਟ ਜ਼ਰੂਰ ਹੋਣਾ ਚਾਹੀਦਾ ਜੇਕਰ ਤੁਸੀਂ 21 ਤੋਂ 58 ਸਾਲ ਦੀ ਉਮਰ ਦੇ ਵਿੱਚ ਹੋ ਤਾਂ ਇਸ ਲੋਨ ਵਾਸਤੇ ਤੁਸੀਂ ਹੁਣੇ ਹੀ ਅਪਲਾਈ ਕਰ ਸਕਦੇ ਹੋ ਤੇ ਨਾਲ ਕੀ ਨਾਲ ਜ਼ਰੂਰੀ ਡਾਕੂਮੈਂਟ ਅਤੇ ਲੋਨ ਦਾ ਰਿਪਰਟਮੈਂਟ ਵੀ ਤੁਹਾਨੂੰ ਦੱਸ ਦਿੰਦੇ ਆਂ एसबीए ਦੇ ਪਰਸਨਲ ਲੋਨ ਲੈਣ ਵਾਸਤੇ ਤੁਹਾਨੂੰ ਤੁਹਾਡੇ ਕੋਲ ਆਈ.ਟੀ.ਆਰ. 6 ਮਹੀਨੇ ਦੀ ਸੈਲਰੀ ਸਲਿੱਪ ਦੋ ਪਾਸਪੋਰਟ ਸਾਈਜ਼ ਫੋਟੋਆਂ ਆਈ.ਡੀ. ਪ੍ਰੂਫ ਰੈਡੀਸ਼ਨਲ ਪ੍ਰੂਫ ਤਿਆਰ ਰਹਿਣੇ ਚਾਹੀਦੇ ਨੇ ਤੇ ਨਾਲ ਹੀ ਨਾਲ ਪਰਸਨਲ ਲੋਨ ਦਾ ਰਿਪੇਟਮੈਂਟ ਕਟੋ-ਕਟ 6 ਮਹੀਨੇ ਤੇ ਜ਼ਿਆਦਾ ਤੋਂ ਜ਼ਿਆਦਾ 72 ਮਹੀਨੇ ਤੱਕ ਦਾ ਘਟ ਸਕਦੇ ਹੋ